ਕਰਦੇ ਹਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬੜੇ ਗੰਭੀਰ ਵਿਸ਼ੇ ਤੇ ਅੱਜ 올 ਪਾਰਟੀ ਮੀਟਿੰਗ ਹੋਈ ਹੈ ਜਿਦੇ ਵਿੱਚ ਪੰਜਾਬ ਦੀਆਂ ਸਾਰੀਆਂ ਰਿਕੋਨਾਈਜ਼ਡ ਪਾਰਟੀਆਂ ਦੇ ਪ੍ਰਤੀਨਿਧੀ ਪ੍ਰਧਾਨ ਤੇ ਉਹਨਾਂ ਦੇ ਨੁਮਾਇंदे ਜਿਹੜੇ ਨੇ ਉਹ ਸ਼ਾਮਲ ਹੋਏ ਲਗਭਗ 2 ਘੰਟੇ ਬੜਾ ਖੁੱਲ ਕੇ ਹਰ ਇੱਕ ਪਾਰਟੀ ਨੇ ਆਪਣਾ ਆਪਣਾ ਜਿਹੜਾ ਵਿਊ ਦਿੱਤਾ ਪਾਣੀਆਂ ਦੇ ਮੁੱਦੇ ਤੇ ਜੋ ਸੰਕਟ ਅਚਾਨਕ ਸਾਡੇ ਤੇ ਮੜ ਦਿੱਤਾ ਗਿਆ ਬੀਬੀਐਮਬੀ ਨੂੰ ਡਿਕਟੇਟ ਕਰਕੇ ਪੰਜਾਬ ਨੂੰ ਬਾਈਪਾਸ ਕਰਕੇ ਜੋ ਪੰਜਾਬ ਦੇ ਪਾਣੀਆਂ ਤੇ ਹੱਕ ਜਾਂ ਪਾਣੀਆਂ ਨੂੰ ਇੱਕ ਫਰਮਾਨ ਰਾਹੀਂ ਹਰਿਆਣਾ ਨੂੰ ਦੇਣ ਦਾ ਫੈਸਲਾ ਰਾਤੋ-ਰਾਤ ਕੀਤਾ ਗਿਆ ਰਾਤੋ-ਰਾਤ ਬੀਬੀਐਨਬੀ ਦਾ ਚੇਅਰਮੈਨ ਬਦਲਤਾ ਗਿਆ ਉਹਨਾਂ ਦੇ ਅਧਿਕਾਰੀ ਬਦਲ ਦਿੱਤੇ ਗਏ ਤੇ ਜਿਸ ਜਿਸ ਦਾ ਕਿ ਪੰਜਾਬ ਦੇ ਲੋਕਾਂ ਨੇ ਵੀ ਬਹੁਤ ਬੁਰਾ ਮਨਾਇਆ ਹੈ ਔਰ ਜੇ ਪਾਰਟੀ ਆਲ ਪਾਰਟੀ ਮੀਟਿੰਗ ਦੇ ਵਿੱਚ ਵੀ ਇਸ ਤਰੀਕੇ ਨੂੰ ਮਤਲਬ ਇਹਦੀ ਨਿਖੇਦੀ ਕੀਤੀ ਗਈ ਹੈ ਕਿ ਇਹ ਤਰੀਕਾ ਨਹੀਂ ਕੋਈ ਹੈਗਾ ਅਸੀਂ 4000 ਕਿਊਸਿਕ ਜਿਹੜਾ ਪਾਣੀ ਹੈ ਹਿਊਮਨਿਟੇਰੀ ਗਰਾਉਂਡ ਤੇ ਪਹਿਲੇ ਹੀ 6 April ਤੋਂ ਉਹਨਾਂ ਨੂੰ ਪੀਣ ਵਾਸਤੇ ਦੇ ਰਹੇ ਹਾਂ ਹਾਲਾਂਕਿ ਉਹਨਾਂ ਦੀ ਵਾਦੀ ਮੁਤਾਬਕ ਕਰ ਰਹੇ ਨੇ ਦੀ ਵਾਦੀ ਮੁਤਾਬਕ 1700 ਕਿਊਸਿਕ ਬਣਦਾ ਪਰ ਫਿਰ ਵੀ 1000 ਦਿੱਲੀ ਦਾ 250 ਲੋਸ ਉਹਨਾਂ ਨੇ ਪਾ ਲਿਆ ਤੇ ਵਿੱਚ ਪਸ਼ੂਆਂ ਵਾਸਤੇ ਵੀ ਕਰਕੇ 4000 ਅਸੀਂ ਆਪਣੇ ਆਪਣੇ ਪੰਜਾਬ ਦੇ ਕੋਟੇ ਚੁੰਦੇ ਤਾਂ ਬਲਕਿ ਧੰਨਵਾਦ ਕਰਨ ਦੀ ਬਜਾਏ ਉਹ ਸਾਨੂੰ ਕਿਸੇ ਹੋਰ ਪਾਸੇ ਲੈ ਕੇ ਚਲੇ ਗਏ ਜੋ ਕਿ ਅਸੀਂ ਸਾਰੀਆਂ ਪਾਰਟੀਆਂ ਨੇ ਸਹਿਮਤੀ ਹੈ ਕਿ ਇਸ ਤਰ੍ਹਾਂ ਸੀ ਨਹੀਂ ਹੋਣ ਦੇਵਾਂਗੇ ਆਲਰੇਡੀ ਭੁੰਦਰ ਸਾਹਿਬ ਨੇ ਜਾਂ ਜਾਕੜ ਸਾਥ ਕਾਮਰੇਡ ਪਾਰਟੀਆਂ ਦੋਨੋਂ ਬੀਐਸਪੀ ਜਿੰਨੇ ਵੀ ਕਾਂਗਰਸ ਪਾਰਟੀ ਦੇ ਰਿਪਰੈਜ਼ੈਂਟੇਟ ਬੈਠੇ ਨੇ ਤੇ ਸਾਰਿਆਂ ਨੇ ਇਹੀ ਸਹਿਮਤੀ ਕੀਤੀ ਹੈ ਕਿ ਇਸ ਮੌਕੇ ਤੇ ਅਸੀਂ ਰਾਜਨੀਤੀ ਤੋਂ ਉੱਪਰ ਉੱਠ ਕੇ ਆਪਣੇ ਆਪਣੇ ਪਾਰਟੀਆਂ ਦੇ ਪੀਪਲ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਵੀ ਅਸੀਂ ਪੰਜਾਬ ਦੇ ਨਾਲ ਖੜੇ ਹਾਂ ਕਿਉਂਕਿ ਇਹ ਮੌਕਾ ਇਸ ਇਸ ਵੇਲੇ ਤੋਂ ਹੀ ਰਾਜਨੀਤਿਕ ਲਾਹਾ ਲੈਣ ਦਾ ਜਾਂ ਕੋਈ ਇਲੈਕਸ਼ਨਾਂ ਕੋਈ ਨੇੜੇ ਨਹੀਂ ਜਾਂ ਕੋਈ ਇਦਾਂ ਦਾ ਇੱਕ ਦੂਜੇ ਨੂੰ ਜਿੱਤਣ ਹਰਾਉਣ ਦਾ ਨਹੀਂ ਹੈਗਾ ਇਹ ਮਾਮਲਾ ਇਹ ਮਸਲਾ ਜਿਹੜਾ ਇਹ ਪੰਜਾਬ ਦੀ ਲਾਈਫਲਾਈਨ ਪਾਣੀਆਂ ਬਾਰੇ ਸੋ ਮੈਂ ਸਾਰਿਆਂ ਦਾ ਬਹੁਤ-ਬਹੁਤ ਇਸ ਗੱਲੋਂ ਧੰਨਵਾਦ ਕਰਦਾ ਕਿ ਇੱਕ ਇਸ ਤਰ੍ਹਾਂ ਦਾ ਕੰਸੈਸਸ ਅੱਜ ਬਣ ਗਿਆ ਕਿ ਮੈਸੇਜ ਪੰਜਾਬ ਦੇ ਲੋਕਾਂ ਲਈ ਵੀ ਇੱਕ ਬਹੁਤ ਸੁਖਦ ਮੈਸੇਜ ਹੈ ਕਿ ਸਾਰੇ ਇਸ ਮਾਮਲੇ 'ਚ ਅਸੀਂ ਇਕੱਠੇ ਹਾਂ ਔਰ ਉਹਦੇ ਵਾਸਤੇ ਸੁਜੈਸ਼ਨ ਵੀ ਆਏ ਨੇ ਤੇ ਉਹਦੇ ਵਾਸਤੇ ਕੁਝ ਵਿਚਾਰ ਕਿਉਂਕਿ ਇਹ ਜਿੰਨਾ ਟਾਈਮ ਤੁਹਾਨੂੰ ਮਿਲਿਆ ਇੱਥੇ ਆਉਣ ਦਾ ਉਦੋਂ ਵੀ ਘੱਟ ਟਾਈਮ ਪਾਰਟੀਆਂ ਦੇ ਨੇਤਾਵਾਂ ਨੂੰ ਮਿਲਿਆ ਰਾਤ ਦੇ 11 11 ਵਜੇ ਤੱਕ ਲਗਭਗ 10 11 ਵਜੇ ਤੱਕ ਮੈਸੇਜ ਲੱਗੇ ਆਈ ਐਮ ਇਸ ਮੀਟਿੰਗ ਨੂੰ ਬੁਲਾਉਣ ਚ ਸ਼ਾਇਦ ਬਹੁਤ ਸਾਰਾ ਡਾਟਾ ਬਹੁਤ ਸਾਰਾ ਜਿਹੜਾ ਉਹਨਾਂ ਦੇ ਡਾਕੂਮੈਂਟਸ ਜਿਹੜੇ ਨੇ ਉਹ ਸ਼ਾਇਦ ਨਾ ਲਿਆ ਸਕਿਓਨ ਪਰ ਮੂਹ ਜਮਾਨੀ ਸਾਰਿਆਂ ਨੂੰ ਕਿਉਂਕਿ ਸਾਰੇ ਸੀਨੀਅਰ ਨੇ ਸਰਕਾਰਾਂ 'ਚ ਰਹੇ ਹੋਏ ਨੇ ਇਸ ਇਹ ਇਹ ਮਾਮਲਾ ਤਾਂ ਹਰ ਸਰਕਾਰ ਵੇਲੇ ਉੱਠਿਆ ਪਾਣੀ ਆਂਦਾ ਸਾਰੇ ਨੂੰ ਲਗਭਗ ਮੂੰ ਜਵਾਨੀ ਇਹ ਯਾਦ ਹੈ ਕਿ ਕੀ ਹੋਇਆ ਸੀ ਫਾਸਟ ਚ ਕੀ ਹੋਣ ਹੋ ਰਿਹਾ ਅੱਜ ਕੀ ਸਿਚੁਏਸ਼ਨ ਚ ਤੇ ਸੋਮਵਾਰ ਨੂੰ ਸਪੈਸ਼ਲ ਸੈਸ਼ਨ ਜਿਹੜਾ ਇੱਕ ਦਿਨ ਦਾ ਪਾਣੀਆਂ ਦੇ ਮੁੱਦੇ ਤੇ ਹੋ ਸਕਿਆ ਗਿਆ ਸੋਮਵਾਰ ਨੂੰ 12 ਵਜੇ ਤੇ ਗਵਰਨਰ ਸਾਹਿਬ ਵੱਲੋਂ ਪ੍ਰਵਾਨਗੀ ਆ ਗਈ ਹੈ ਉਹ ਉੱਥੇ ਵੀ ਅਸੀਂ ਉਹਦੇ ਵਾਸਤੇ ਵੀ ਏਜੰਡੇ ਕੁਝ ਤੈਅ ਹੋਏ ਨੇ ਭਾਵੇਂ ਉਹ BBMB ਦੇ ਜੋ ਐ ਬੀਬੀਐਮਬੀ ਦਾ ਐਗਰੀਮੈਂਟ ਹੈ ਜਾਂ ਬੀਬੀਐਮਬੀ ਦਾ ਜਿਹੜਾ ਕਲੋਜ਼ ਹੈ ਬੀਬੀਐਮ ਨੂੰ ਜਦੋਂ ਬਣਾਇਆ ਸੀ ਉਦੋਂ ਕਿਹੜੇ-ਕਿਹੜੇ ਆ ਉਹਦਾ ਬੇਸ ਕੀ ਸੀਗਾ ਉਹਦੇ ਉਸ ਮੁੱਦੇ ਤੇ ਹੋਵੇ ਪਾਵਰ ਸੈਕਟਰੀ ਪੰਜਾਬ ਦਾ ਹੁੰਦਾ ਹੈ ਇਰੀਗੇਸ਼ਨ ਸੈਕਟਰੀ ਹਰਿਆਣਾ ਦਾ ਹੁੰਦਾ ਹੈ ਉਸ ਮੁੱਦੇ ਤੇ ਉਹਨੂੰ ਵੀ ਜਿਹੜਾ ਬਦਲ ਲਿਆ ਗਿਆ ਬਹੁਤ ਸਾਰੇ ਸੁਝਾਅ ਚੰਡੀਗੜ੍ਹ ਦੀ ਸਿਚੁਏਸ਼ਨ ਤੇ ਵੀ ਹੈ 60 40 ਦੀ ਰੇਸ਼ਿਓ ਹੈ ਉਹ 60 40 ਦੀ ਰੇਸ਼ਿਓ ਕਿਉਂ ਨਹੀਂ ਪੂਰੀ ਹੋ ਰਹੀ ਉਹਦੇ ਵਿੱਚ ਵੀ ਬਦਲਾਅ ਕੀਤੇ ਜਾ ਰਹੇ ਨੇ ਕਾਫੀ ਡਿਟੇਲ ਦੇ ਵਿੱਚ ਗੱਲਾਂ ਪੰਜਾਬ ਦੇ ਹੱਕ ਦੀਆਂ ਹੋਈਆਂ ਔਰ ਬਿਨਾਂ ਕਿਸੇ ਨਰਾਜ਼ਗੀ ਜਾਂ ਬਿਨਾਂ ਕਿਸੇ ਮੈਂ ਕਹੂੰਗਾ ਕਿ ਤਲਖੀ ਦੇ ਬੜੇ ਹੀ ਸ਼ਾਂਤ ਮਾਹੌਲ ਦੇ ਵਿੱਚ ਗੱਲ ਹੋਈ ਹੈ ਸਾਰੇ ਮੇਥੋਂ ਸੀਨੀਅਰ ਨੇ ਔਰ ਕੁਝ ਸਜੈਸ਼ਨ ਆਏ ਕਿ ਪ੍ਰਧਾਨ ਮੰਤਰੀ ਨੂੰ ਮਿਲਿਆ ਜਾ ਸਕਦਾ ਹੈ ਇਸ ਮਾਮਲੇ ਤੇ ਸੋ ਸਾਰੇ ਸਜੈਸ਼ਨ ਅਸੀਂ ਜਿਹੜੇ ਨੇ ਉਹ ਸਾਰਿਆਂ ਨੇ ਜਿਹਨੂੰ ਜੋ ਜੋ ਸਜੈਸ਼ਨ ਆਏ ਨੇ ਉਹ ਨੋਟ ਕਰ ਲਏ ਗਏ ਨੇ ਤੇ ਸੋਮਵਾਰ ਨੂੰ ਇਹਦੇ ਤੇ ਵਿਚਾਰ ਪਤੰਦਰਾ ਵਿਧਾਨ ਸਭਾ ਚ ਵੀ ਹੋਊਗਾ ਤੇ ਪਰ ਸਹਿਮਤੀ ਸਭ ਤੋਂ ਵੱਧ ਇਹ ਹੈ ਕਿ ਇਹ ਜਿਹੜੇ ਪਾਣੀਆਂ ਦਾ ਜਿਹੜਾ ਕਿ ਅਸੀਂ ਫੱਟਾ ਚੱਕ ਦਿਆਂਗੇ ਅੱਜ ਰਾਤ ਉਰਤ ਫੈਸਲਾ ਹੋ ਗਿਆ ਅਸੀਂ ਇੰਨਾ 8500 ਦੇ ਦਿਆਂਗੇ ਇਹ ਜਿਹੜਾ ਤਰੀਕਾ ਹੈ ਪੰਜਾਬੀਆਂ ਤੋਂ ਕੋਈ ਕੋਈ ਵੀ ਚੀਜ਼ ਲੈਣ ਦਾ ਤਰੀਕਾ ਬਹੁਤ ਗਲਤ ਹੈ ਪਿਆਰ ਨਾਲ ਭਵੇਂ ਪੰਜਾਬੀਆਂ ਤੋਂ ਜਾਨ ਲੈ ਲਓ ਕਹਿੰਦੇ ਆ ਵੀ ਜੱਟ ਗੰਨਾ ਨਹੀਂ ਦਿੰਦਾ ਭੇਲੀ ਦੇ ਦਿੰਦਾ ਸੋ ਇਹ ਸ਼ਾਇਦ ਉਹਨਾਂ ਨੂੰ ਕਲਚਰ ਦਾ ਇਸਦਾ ਪਤਾ ਨਹੀਂ ਸੋ ਜਕਰ ਸਾਹਿਬ ਨੂੰ ਇਸ ਗੱਲ ਦਾ ਪਤਾ ਹੈ ਖੁਦ ਵੀ ਕਿਉਂਕਿ ਢੇਲ ਤੇ ਇਹਨਾਂ ਦੇ ਖੇਤੀ ਹੈ ਬਿਲਕੁਲ ਢੇਲ ਤੇ ਹੈ ਇ ਤਾਂ ਪਾਣੀ ਪੀੜਤ ਵੀ ਨੇ ਕਿ ਉੱਥੇ ਤੱਕ ਪਾਣੀ ਪਹੁੰਚਦਾ ਹੈ ਨਹੀਂ ਪਹੁੰਚਦਾ ਇੱਕ ਇਹਨਾਂ ਨੇ ਅੱਜ ਗੱਲ ਕਹੀ ਹੈ ਕਿ ਜੇ ਰਾਹ ਚ ਕੋਈ ਕਿਸੇ ਨਹਿਰ ਚੋਂ ਜਾਂ ਕਿਸੇ ਸੂਏ ਕੱਸੀ ਚੋਂ ਚੀੜੀ ਵੀ ਪਾਣੀ ਪੀ ਲੇ ਤਾਂ ਵੀ ਬੋਰ ਦਾ ਹੀ ਕਟਿਆ ਜਾਂਦਾ ਹੈ ਮਤਲਬ ਸਾਡੇ ਹੀ ਨੁਕਸਾਨ ਹੁੰਦਾ ਸੋ ਇਹ ਤਾਂ ਆਪ ਖੁਦ ਇਸ ਕਲੋਂ ਕਿਉਂਕਿ ਖੇਤੀ ਕਰਨ ਵਾਲਾ ਪਰਿਵਾਰ ਹੈ ਉੱਤੇ ਕਿਨੂਆ ਦੇ ਬਾਗ ਨੇ ਉੱਤੇ ਪਾਣੀ ਦੀ ਬੜੀ ਜ਼ਰੂਰਤ ਸਖਤ ਉੱਧਰ ਰਹਿੰਦੀ ਹੈ ਸੋ ਰਿਪਰੈਜ਼ੈਂਟੇਟਿਵ ਵੀ ਨੇ ਇਸ ਵਕਤ ਸੱਤਾਧਾਰੀ ਪਾਰਟੀ ਦੇ ਤਾਂ ਇਹਨਾਂ ਤੋਂ ਬਾਅਦ ਕੋਈ ਮੇਰੇ ਖਿਆਲ ਚ ਉੱਥੇ ਜਾ ਕੇ ਪੰਜਾਬ ਦੇ ਕਲਚਰ ਬਾਰੇ ਜਾਂ ਪੰਜਾਬ ਦੀ ਸੰਕਟ ਬਾਰੇ ਹੋਰ ਨਹੀਂ ਕੋਈ ਐਕਸਪਲੇਨ ਕਰ ਸਕਦਾ ਸੋ ਇਹਨਾਂ ਨੇ ਵੀ ਸਹਿਮਤੀ ਪ੍ਰਗਟ ਕੀਤੀ ਹੈ ਕਿ ਇਸ ਮਾਮਲੇ 'ਚ ਅਸੀਂ ਪਾਰਟੀ ਵਾਲਾ ਪੱਧਰ ਤੋਂ ਉੱਪਰ ਵੀ ਗੱਲ ਪਹੁੰਚਾਵਾਂਗੇ ਤੇ ਕੋਈ ਨਾ ਕੋਈ ਤਰੀਕਾ ਇਸ ਗੱਲ ਦਾ ਤਾਂ ਕਿ ਫਿਊਚਰ ਚ ਨਾ ਇਹ ਗੱਲ ਹੋਵੇ ਕਿਉਂਕਿ ਜਦੋਂ ਕੋਟਾ ਤੁਹਾਨੂੰ ਦੇਤਾ ਕਿਸੇ ਚੀਜ਼ ਦਾ ਕਿ ਤੁਸੀਂ ਸਾਲ ਵਰਤਣਾ ਹੈ ਤੁਸੀਂ ਉਹਨੂੰ 10 ਮਹੀਨਿਆਂ ਚ ਖਤਮ ਕਰਕੇ 2 ਮਹੀਨੇ ਫਿਰ ਤੁਸੀਂ ਕਹੋ ਹੋਰ ਦਿਓ ਜੀ ਇਹ ਤਾਂ ਕਿਸੇ ਕਿਸੇ ਵੀ ਪਾਸੇ ਨਹੀਂ ਹੋ ਸਕਦਾ ਜੇ ਇੱਕ ਸਾਲ ਦੀ ਤਨਖਾਹ ਤੁਹਾਨੂੰ ਪਹਿਲਾਂ ਦੇ ਦਈਏ ਤੇ ਤੁਸੀਂ 10 10 ਮਹੀਨਿਆਂ ਦੀ ਤਨਖਾਹ ਖਰਚ ਕਰਕੇ ਤੁਸੀਂ ਕਹੋ ਮੈਨੂੰ ਤਾਂ 2 ਮਹੀਨੇ ਤਨਖਾਹ ਹੋਰ ਦਿਓ ਜੀ ਤੇ ਪਰ ਮੰਨੋ ਸਾਲ ਦੀ ਹੋਈ ਇਹਨੂੰ ਤਾਂ ਇਹ ਨਹੀਂ ਹੋ ਸਕਦਾ ਜੀ ਕਿਸੇ ਵੀ ਫੀਲਡ ਦੇ ਵਿੱਚ ਤੇ ਹੁਣ ਸਾਡਾ ਪਾਣੀ ਕਨਾਲ ਸਿਸਟਮ ਸਾਡਾ ਸਾਡੀਆਂ ਪਾਈਪਾਂ ਸਾਡੀਆਂ ਕੱਸੀਆਂ ਹਾਲਾਤ ਬਦਲ ਗਏ ਹੁਣ ਅਸੀਂ ਪਾਣੀ ਵਰਤ ਰਹੇ ਆ ਪਾਣੀ ਦੀ ਡਿਮਾਂਡ ਵੀ ਵਧ ਗਈ ਤੇ ਹਰਿਆਣੇ ਚ ਵੀ ਵਧ ਗਈ ਹੋਣੀ ਮੈਂ ਇਹ ਕਹਿੰਦਾ ਹਰਿਆਣੇ ਚ ਵੀ ਪਾਣੀ ਦੀ ਡਿਮਾਂਡ ਵਧ ਗਈ ਹੋਣੀ ਪਰ ਜਦੋਂ ਉਹਨਾਂ ਨੂੰ ਮਿਲੂਗਾ 20 ਮਹੀਨੇ ਤੋਂ ਬਾਅਦ ਉਹ ਉਹਨਾਂ ਦਾ ਕੋਟਾ ਮਿਲ ਜੂਗਾ ਉਹਨਾਂ ਨੂੰ ਔਰ ਅਸੀਂ ਤਾਂ ਹੁਣ ਵਾਧੂ ਵੀ ਦੇ ਰਹੇ ਆ ਸੋ ਇਸ ਮਾਮਲੇ ਚ ਪੰਜਾਬ ਦੇ ਲੋਕ ਵੀ ਜੋ ਮੈਨੂੰ ਕੱਲ ਦੇ ਫੋਨ ਆ ਰਹੇ ਨੇ ਜਾਂ ਕੱਲ ਦਾ ਅਸੀਂ ਜੋ ਫੀਡਬੈਕ ਲੋਕਾਂ ਦੀ ਆਈ ਹੈ ਉਹੋ ਚ ਵੀ ਇਹੀ ਹੈ ਕਿ ਜੇ ਪਾਣੀ ਹੁੰਦਾ ਤਾਂ ਅਸੀਂ ਕੋਈ ਭਾਈਕ ਨਹੀਂ ਇਹਦੇ ਵਾਰਸਾਂ ਸੀ ਅਸੀਂ ਪਾਣੀ ਸਭ ਨੂੰ ਪਿਉਣ ਵਾਲੇ ਆ ਅਸੀਂ ਪੈਸਾ ਅਸੀਂ ਉਸ ਵਾਸਤੇ ਪਾਣੀ ਦੇ ਰਹੇ ਆ ਆਲਰੇਡੀ ਇਸ ਕੱਲ ਤੇ ਔਰ ਮਾਨਯੀ ਰਹਨੇ ਦੇ ਅਧਿਕਾਰੀ ਹਰਿਆਣੇ ਦੇ ਕਿ ਹਾਂ ਪਾਣੀ ਤੁਸੀਂ ਦੇ ਰਹੇ ਹੋ ਸਾਨੂੰ ਜਿੜਕੇ ਅੰਕੜਿਆਂ ਮੁਤਾਬਕ ਸਾਡਾ ਪਾਣੀ 31 ਮਾਰਚ ਨੂੰ ਖਤਮ ਹੋ ਗਿਆ ਤੇ ਬੜੇ ਸੁਖਤ ਮਾਹੌਲ ਦੇ ਵਿੱਚ ਸਾਰੀ ਗੱਲ ਉਹ ਸਾਰੇ ਰਿਪਰੈਜ਼ੈਂਟ ਬੈਠੇ ਨੇ ਤੁਸੀਂ ਬਾਅਦ ਚ ਇਹਨਾਂ ਨਾਲ ਆਪਣੇ 1 ਟੂ 1 ਕਰ ਲਿਓ ਗੱਲ ਤੇ ਜੇ ਕੋਈ ਤੁਹਾਡਾ ਕੋਈ ਕਾਮਨ ਸਵਾਲ ਹੋਵੇ ਸਾਰਿਆਂ ਨੂੰ ਸਾਰਿਆਂ ਨੂੰ ਕਾਮਨ ਸਵਾਲ ਹੋਵੇ ਕੋਈ ਕਿਸੇ ਕਿ ਹੋਏਗਾ ਜੀ ਇਹਨਾਂ ਨੇ ਪਰੀਮੀਡੀਆ ਨੂੰ ਦੱਸਦੇ ਜੋ ਪਾਰਟੀ ਦੇ ਵਿੱਚ ਅੰਦਰ ਅੰਦਰ ਕੱਲ ਵੀ ਇਹਨਾਂ ਦਾ ਦੇਖੋ ਕੱਲ ਵੀ ਇਹਨਾਂ ਦਾ ਬਿਆਨ ਆਇਆ ਸੀ ਅੱਜ ਵੀ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਪਾਣੀ ਪੰਜਾਬ ਦਾ ਜੋ ਸਾਡੇ ਕੋਲ ਹੈ ਹੀ ਨਹੀਂ ਜਦੋਂ ਹੋਵੇ ਇਹਨਾਂ ਨੇ ਅਸੀਂ ਜਾਣ ਬੁੱਝ ਕੇ ਰੋਕੇ ਹੋਵੇ ਤੇ बार-बार ਅਡਰਡ ਕੁਐਸਚਨ ਕਰਨ ਦੀ ਵੀ ਜ਼ਾਇ ਮੈਂ ਸਾਰਿਆਂ ਨੂੰ ਕਾਮਨ ਕਰਦਾ ਬੇਇਤੀ ਕਰਦਾ ਯਕਸ਼ਰ ਸਾਹਿਬ ਬੈਠੇ ਹੈ ਸਾਰੀਆਂ ਪਾਰਟੀਆਂ ਦੇ ਲੀਡਰ ਸਾਹਿਬਾਨ ਬੈਠੇ ਹੈ ਇਹ ਜਿਹੜਾ ਮਸਲਾ ਹੈ ਇਹ ਪਾਰਟੀਆਂ ਦਾ ਮਸਲਾ ਨਹੀਂ ਇਹ ਪੰਜਾਬ ਦੀ ਜ਼ਿੰਦਗੀ ਬੌਦ ਦਾ ਸਵਾਲ ਹੈ ਅਸੀਂ ਕਾਨੂੰਨਾਂ ਠੀਕ ਆ ਅਸੀਂ ਇਨਸਾਫ ਦੇ ਤੌਰ ਤੇ ਲੜਦੇ ਆ ਇਸ ਕਰਕੇ ਤੇ ਸਾਡਾ ਕੋਈ ਮਤਭੇਦ ਨਹੀਂ ਅਸੀਂ ਸਾਰੇ ਇਕ ਮੁਠਾ ਅਸੀਂ ਕਾਨੂੰਨ ਦੇ ਨਾਲ ਵੀ ਪਿਆਰ ਦੇ ਨਾਲ ਵੀ ਗਲਵਾਦ ਨਾਲ ਵੀ ਹਰ ਤਰੀਕੇ ਚ ਮਸਲਾ ਹੱਲ ਕਰਕੇ ਆਪਣਾ ਹੱਕ ਲਵਾਂਗੇ ਦੂਜੀ ਗੱਲ ਮੈਂ ਸਾਰਿਆਂ ਨੂੰ ਕਹਿਣਾ ਦੂਸਰੇ ਭਰਾਵਾਂ ਨੂੰ ਵੀ ਇੱਧਰ ਵੀ ਕਿ ਪਿਆਰ ਦੀ ਗੋਲੀ ਬੋਲੋ ਸਾਡੀ ਲੋਕਾਂ ਦੀ ਕੋਈ ਲੜਾਈ ਨਹੀਂ ਜਿਵੇਂ ਪਾਕਿਸਤਾਨ ਦੇ ਹਿੰਦੁਸਤਾਨ ਦੇ ਲੋਕਾਂ ਦੀ ਲੜਾਈ ਨਹੀਂ ਇਹ ਵੇਜ ਕਰ ਸਾਡੀ ਕੋਈ ਲੜਾਈ ਨਹੀਂ ਸੈਂਟਰ ਦਾ ਮਸਲਾ ਉਲਝਾਇਆ ਹੈ ਸੈਂਟਰ ਹੀ ਹੱਲ ਕਰੇਗਾ ਅਸੀਂ ਉਸ ਪਾਸ ਅਪਰੋਚ ਕਰਾਂਗੇ ਸੋ ਸਾਡਾ ਸਾਰਿਆਂ ਦਾ ਇੱਕ ਮਤ एक, एक साल तक अपना हक जान बैठक कर रही है जो अधिकारी है वो इसी हैं और बार बार ये कहा जा रहा है कि आप इस तरह से पानी नहीं रोक जिस तरह से नंगल में आप लोगों ने अगर का अगर हम पानी ऐसे रोक नहीं सकते वो पानी ऐसे ले भी नहीं सकते जिस तरीके तो से ले रहे हैं। जी मैं बात क्लियर करना चाहता हूँ तो हरियाणा और राजस्थान और दिल्ली दो तो तीनों कट्ठे होके तीन, हो तीन बोर्ड एक पाक तरफ हो जाएंगे पंजाब एक तरफ हो जाएगा कल को पंजाब का कोटा ही खत्म कर देंगे ऐसे थोड़ी होता है चीज़ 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 सार, चीज़ सार, चीज़ की सिर्फ सरकार देगी या फिर सारिया पार्टियां रल के जिस तरीके से ऑल पार्टी मीटिंग हुई है सारिया पार्टियां रल के में इको एक एक बिक हो के देखिए अगर पीएम साहब को जो जो सेशन आया हो जी सारे दे सारे सिर्फ टाइम ले रहे सबका टाइम नहीं अभी अभी ये कोई डिसाइड नहीं हुआ अभी विधानसभा सेशन है आप इसको भी अंदर चैट किया करो तो सेंटर के बीच भी कोटी सरकार है हरियाणा के बीच भी कोटी सरकार है कि तूसी हालात को खो के जाके उन्होंने गल करोगे पंजाब दे रही पानी ਦੇਖੋ ਜਦੋਂ ਮੈਂ ਇੱਥੇ ਗੱਲ ਕਰ ਰਿਹਾ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬ ਦਾ ਤੇ ਸਾਰੇ ਪਾਰਟੀਆਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਆਏ ਹਨ ਸਾਰਿਆਂ ਦਾ ਵੀ ਇਹਨਾਂ ਨੇ ਸਾਰਿਆਂ ਨੇ ਰਾਜਨੀਤੀ ਉਸ ਕਮਰੇ ਜੋ ਬਾਹਰ ਰੱਖ ਕੇ ਪੰਜਾਬ ਦੀ ਗੱਲ ਕਰਨ ਵਾਸਤੇ ਆਏ ਇਕੱਠੇ ਸਾਰਿਆਂ ਦਾ ਧੰਨਵਾਦ ਜਿਹੜੀ ਗੱਲ ਸਾਰਿਆਂ ਦੇ ਵਿੱਚ ਸਹਿਮਤੀ ਨਾਲ ਗੱਲ ਹੋਈ ਹੈ ਦੋ ਮਸਲੇ ਹੈ ਜਿੱਥੇ ਪਾਣੀਆਂ ਦੀ ਗੱਲ ਕਰਦੇ ਆ ਜਿਹੜੇ ਡਿਵੀਜ਼ਨ ਆਫ ਵਾਟਰ ਜੋ ਵੀ ਫੈਸਲੇ ਆਇਤੇ ਪਾਣੀਆਂ ਦੇ ਹੋਏ ਹੈ ਸਾਡੇ ਕੋਲ ਇੱਕ ਬੂੰਦ ਪਾਣੀ ਕਿਸੇ ਨੂੰ ਫालतू ਦੇਣ ਵਾਸਤੇ ਹੈ ਨਹੀਂ ਆਹ ਜਿਹੜਾ ਇਸ਼ੂ ਹੈ ਡਿਊਰਿੰਗ ਦਿਸ ਡਿਪਲੀਸ਼ਨ ਪੀਰੀਅਡ ਜਦੋਂ 1 2 ਮਈ ਤਹਿੰਦਾ ਹੈ ਉਹਦੇ ਵਿੱਚ देयर हैज बीन ਅ ਨੋਰਮਲ ਪ੍ਰੈਕਟਿਸ ਵੀ ਲੋਕ ਆਪਣਾ ਹਿੱਸੇ ਤੋਂ ਫालतू ਇਸਤੇਮਾਲ ਕਰ ਜਾਂਦੇ ਸੀ ਡਿਪੈਂਡਿੰਗ ਅਪਨ ਅਵੇਲੇਬਿਲਟੀ ਆਫ ਵਾਟਰ ਉਥੇ ਜੋ ਪਾਣੀ ਅਵੇਲੇਬਲ ਹੈ ਤੇ ਪਿਛਲੇ ਸਾਲਾਂ ਚ ਵੀ ਰਣਾ ਲੈਂਦੇ ਰਹਾ ਹੁਣ ਵੀ ਇਤਕੀ ਮੰਗਿਆ ਤੇ ਉਹ ਸੀਐਮ ਸਾਹਿਬ ਨੇ ਆਲਰੇਡੀ ਪਹਿਲਾਂ 4000 ਉਸੇ ਕੋ ਉਹਨਾਂ ਨੂੰ ਦੇ ਦਿੱਤਾ ਸੀਗਾ ਮੈਂ ਜਿਹੜੀ ਬੇਨਤੀ ਕੀਤੀ ਸੀ ਵੀ ਦੇਸ਼ ਦੇ ਹਾਲਾਤ ਇਸ ਕਿਸਮ ਦੇ ਬਣੇ ਹੋਏ ਐ ਅੱਜ ਉਹਨਾਂ ਹਾਲਾਤਾਂ ਨੂੰ ਸਾਹਮਣੇ ਰੱਖ ਕੇ ਆ ਜਿਹੜਾ ਇੱਕ ਮੁੱਦਾ ਸੀਗਾ ਆ ਗੱਲਬਾਤ ਨਾਲ ਨਿਬੇੜਿਆ ਜਾ ਸਕਦਾ ਸੀ ਅਗਰ 4000 ਕਿਊਸਕ ਦੇਣ ਲੱਗੇ ਕਿਸੇ ਨੇ ਟੋਕਿਆ ਨਹੀਂ ਸੀ ਐਮ ਸਾਹਿਬ ਨੂੰ ਕਿਸੇ ਨੇ ਨੁਕਤਾ ਚਿੰਨੀ ਨਹੀਂ ਕੀਤੀ ਵੀ ਪੰਜਾਬ ਦਾ ਪਾਣੀ ਕਿੱਧਰ ਜਾ ਰਿਹਾ बिकॉज ਇਟ ਵਾਸ ਡਨ ਇਨ ਅ ਰੂਟੀਨ ਵੇ ਜਿਹੜਾ ਹੁੰਦਾ ਰਿਹਾ ਤੇ ਐਜ਼ ਅ ਹਿਊਮੈਨਿਟਰੀਅਨ ਵੀ ਸਾਨੂੰ ਪਾਣੀ ਪੀਣ ਵਾਸਤੇ ਚਾਹੀਦਾ ਇਹਨਾਂ ਨੇ ਦੇਰ ਤੱਕ ਕਿਸੇ ਨੇ ਇੱਕ ਪਾਰਟੀ ਨੇ ਵੀ ਉਂਗਲ ਨਹੀਂ ਚੁਕਾਈ ਤੁਸੀਂ ਪੰਜਾਬ ਦਾ ਹਿੱਤਾਂ ਦੇ ਨਾਲ ਸਮਝੌਤਾ ਕਰ ਰਹੇ ਹੋ ਪਰ ਉਹਦੇ ਬਾਅਦ ਜੋ ਕੁਝ ਵਾਪਰਿਆ ਜਿਸ ਤਰ੍ਹਾਂ ਦੇ ਹਾਲਾਤ ਐ ਇੱਕ ਦੇਖੋ ਇੱਕ ਚੀਜ਼ ਸਾਨੂੰ ਮਦਦ ਚਾਹੀਦੀ ਐ ਅਸੀਂ ਮਦਦ ਮੰਗਦੇ ਆ दैट्स ਅਨਦਰ ਥਿੰਗ ਵੀ ਤੁਸੀਂ ਸਾਡੇ ਤੋਂ ਤੇ ਧੱਕੇ ਨਾਲ ਸਾਡੇ ਤੋਂ ਲੈਣਾ ਚਾਹੁੰਦੇ ਹੋ ਪੰਜਾਬੀ ਧੱਕਾ ਨਹੀਂ ਬਰਦਾਸ਼ਤ ਕਰਦੇ ਸਰ ਮੇਰਾ ਮੰਨ ਹੈ ਪੰਜਾਬ ਦੇ ਨਾਲ ਪਿਆਰ ਨਾਲ ਸਾਡੇ ਤੋਂ ਕੁਝ ਵੀ ਲੈ ਲਓ ਪਰ ਧੱਕਾ ਨਹੀਂ ਪੰਜਾਬ ਸਹਿ ਸਕਦਾ ਨਾ ਹੀ ਪੰਜਾਬ ਦੇ ਫਿਤਰਤ ਹੈ ਨਾ ਹੀ ਕੋਈ ਵੀ ਇਸ ਫੈਡਰਲ ਸਿਸਟਮ ਦੇ ਅੰਦਰ ਹਰੇਕ ਸੂਬੇ ਦਾ ਆਪਣਾ ਹੱਕ ਐ ਉਦੇ ਵਾਸਤੇ ਦੀ ਵੇ ਇਸ ਜਿਸ ਤਰੀਕੇ ਨਾਲ ਇਸ इशू ਨੂੰ ਰੱਖਿਆ ਗਿਆ ਅਸੀਂ ਉਹਦੋਂ ਬਿਲਕੁਲ ਅਪਰੂਵ ਨਹੀਂ ਕਰਦੇ ਸਾਬ ਪੰਜਾਬ ਦਾ ਹੱਕ ਹੈ ਬੈਠ ਕੇ ਇਸ ਮਸਲੇ ਨੂੰ ਮੈਂ ਰਿਕੁਐਸਟ ਕੀਤੀ ਸੀ ਐਮ ਸਾਹਿਬ ਨੂੰ ਵੀ ਲਾਰਜਰ ਇੰਟਰਸਟ ਜਦੋਂ ਇੱਕ ਪਾਸੇ ਉਧਰ ਹੋ ਜਾਂ ਤਣੀਆਂ ਖੜੀਆਂ ਹੋਪਫੁਲੀ ਆਈ ਬਿਲੀਵ ਸਮਥਿੰਗ ਵੀ ਰਿਜ਼ੋਲਵਡ ਹੋ ਮਨੂ ਇਸ ਗੱਲ 'ਚ ਆਸ ਦਿਸਦੀ ਹੈ ਜਦੋਂ ਹੋਮ ਮਿਨਿਸਟਰ ਕਹਿੰਦੇ ਆ ਕਿ ਹਮ ਚੁੰਨ-ਚੁੰਨ ਕੇ ਇੱਕ-ਇੱਕ ਨੂੰ ਦੇਖਾਂਗੇ ਤਾਂ ਹੋ ਸਕਦਾ ਸ਼ਾਇਦ ਇੰਨੀ ਫਲੇਰ ਅਪ ਇਸ਼ੂ ਨਾ ਹੋਵੇ ਪਰ ਮੇਰੀ ਬੇਨਤੀ ਸੀ ਦਿਸ ਇਸ਼ੂ ਆ ਜਿਹੜੀ ਕਨਫਰੋਂਟੇਸ਼ਨ ਹੈ ਇਸ ਟੋਟਲੀ ਅਵੋਇਡੇਬਲ ਸ਼ੁੱਡ ਹੈਵ ਬੀਨ ਅਵੋਇਡਡ ਇਨ ਦਾ ਫਸਟ ਪਲੇਸ ਜਦੋਂ ਗੱਲ ਹੋਣ ਲੱਗੀ ਸੀ 4000 ਦਿੱਤਾ ਸੀ ਤਾਂ ਕੋਈ ਹੋਰ ਬਿਠਾ ਬਠੂ ਕੇ ਅੱਖਾਂ ਕਾਂਪੂਂਚ ਕੇ ਨਿਵੇੜ ਦਿੰਦੇ ਇਟ ਊਡ ਹੈਵ ਬੀਨ ਬੈਟਰ ਫਿਰ 4000 ਰੁਪਏ ਆ ਜੀ ਹੋਇਆ ਹੀ ਨਹੀਂ ਜਦੋਂ ਤੇ ਤੁਸੀਂ ਆਪਣੇ ਜੋ ਹਾਲਾਤ ਦੇਖ ਕੇ ਕੀਤਾ ਬਹੁਤ ਵਧੀਆ ਕੀਤਾ ਪਰ ਉਹਦੇ ਬਾਅਦ ਜੋ ਘਟਨਾ ਵਾਪਰੀ ਐ ਇਸ ਕਰਕੇ ਵੀ ਆਪਾਂ ਇਸ ਖਿੱਚ ਨੂੰ ਹੋਰ ਵਧਾਈਏ ਇਸ ਤਣਾਵ ਨੂੰ ਵਧਾਈਏ ਉਹਦੇ ਮੱਦੇ ਨਜ਼ਰ ਮੈਂ ਰਿਕੁਐਸਟ ਕੀਤੀ ਵੀ ਚੱਲ ਕੇ ਉੱਤੇ ਸੈਂਟਰ 'ਚ ਗੱਲ ਕਰ ਲਈਏ ਪ੍ਰਧਾਨ ਮੰਤਰੀ ਨਾਲ ਹੋਮ ਮਿਨਿਸਟਰ ਨਾਲ ਜੇ ਬੈਠ ਕੇ ਗੱਲ ਹੋ ਦਾ ਆਈਸ਼ੂ ਅੱਜ ਦੇ ਦਿਨ ਸਪੋਰਟਲੀ ਅਨਨੈਸੈਸਰੀ ਟੋਟਲੀ ਅਵਾਇਡੇਬਲ ਇਹਦਾ ਕੋਈ ਮਤਲਬ ਰਾਈ ਦਾ ਪਾੜ ਬਣਨ ਵਾਲੀ ਗੱਲ ਕੋਈ ਇਸ਼ੂ ਹੈ ਨਹੀਂ ਇਸ ਕਰਕੇ ਜੇ ਸਿੰਘ ਫਸ ਗਏ ਤਾਂ ਦਨ ਇਸ ਨੋ ਐਂਡ ਟਵਿੱਟਰ ਦੇ ਵਸ ਸਾਰਾ ਖਿਲਰ ਜੂ ਇਸ ਵਾਸਤੇ ਸਾਰੇ ਸਾਥੀ ਸਹਿਮਤ ਹੋਏ ਵੀ ਇੱਕ ਅਸੀਂ ਕੋਸ਼ਿਸ਼ ਕਰਕੇ ਇਹਨੂੰ ਨਿਵੇੜੀਏ ਇਸ ਮਸਲੇ ਨੂੰ ਆਇੱਕ ਪ੍ਰਤਨਾ ਪਹੇਜੇ ਬੇਸਤਰਾ ਆ ਕੇ ਧੱਕੇ ਨਾਲ ਕੋ ਆ ਕੇ ਲੈ ਗਿਆ ਜੀ ਪਾਣੀ ਪਿਛਲਾ ਪਹਿਲਾ ਦੰਦੇ ਰਹੇ ਹੁਣ ਵੀ ਦੇ ਦਿਓ ਸੋ ਉਹਦੇ ਵਾਸਤੇ ਸਾਰੇ ਅਸੀਂ ਸਹਿਮਤ ਹੋਏ ਆ ਪਰ ਜਿੱਥੇ ਤਾਂ ਹੀ ਪੰਜਾਬ ਦੇ ਹਿੱਤਾਂ ਦਾ ਸਵਾਲ ਹੈ ਸਾਬ ਪੰਜਾਬ ਦੇ ਪਾਣੀਆਂ ਦਾ ਬਿਲਕੁਲ ਬੀਜੇਪੀ ਪੰਜਾਬ ਇਸ ਟੋਟਲੀ ਕਲੀਅਰ ਤੁਸੀਂ ਕਹਿ ਰਹੇ ਸੀ ਵਹਿਰਾਣੇ ਨਾਲ ਖੜੋ ਕਿੱਥੇ ਖੜੋਗੇ ਸੀ ਪੰਜਾਬੀ ਹਾਂ ਸਾਹਿਬ ਤੇ ਪੰਜਾਬ ਦੇ ਨਾਲ ਖੜੇ ਹਾਂ ਮੈਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਵੀ ਪੰਜਾਬੀ ਹੈ ਕਿ ਨਹੀਂ ਹੈ ਇਸ ਕਰਕੇ ਮੇਰਾ ਮੰਨਣਾ ਹੈ ਪੰਜਾਬ ਦੇ ਪਾਣੀਆਂ ਵਾਸਤੇ ਪੰਜਾਬ ਦੇ ਬਾਕੀ ਮੁੱਦੇ ਹਰੇਕ ਮੁੱਦੇ ਤੇ ਸਾਰਾ ਪੰਜਾਬ ਇਕਜੁੱਟ ਹੈ ਪ੍ਰੈਸ ਮੁੱਦੇ ਨੂੰ ਅਗਰ ਗੱਲਬਾਤ ਦੇ ਜਰੀਏ ਨਿਬੇੜਾ ਜਾ ਸਕਦਾ ਹੈ ਵਾਈ ਨਾਟ ਆ ਇੱਕ ਕੋਸ਼ਿਸ਼ ਕਰਕੇ ਮੈਂ ਸਮਝਦਾ ਹਾਂ ਵੀ ਚੀਫ ਮਿਨਿਸਟਰ ਹੀ ਇਸ ਦਾ ਹੈੱਡ ਆਫ ਦਾ ਸਟੇਟ ਜਦੋਂ ਸਾਰਿਆਂ ਨੇ ਸਹਿਮਤ ਦਿੱਤੀ ਹੈ ਕੋਈ ਕਿਸੇ ਦੀ ਲੋੜ ਨਹੀਂ ਜੇ ਹੈ ਲੋੜ ਆਮ ਮੋਰ ਦਨ ਵਿਲਿੰਗ ਕਿਸੇ ਕੰਮ ਵਾਸਤੇ ਵੀ ਆਫ ਕੋਰਸ ਆਈ ਊਡ ਲਵ ਟੂ ਬੀ ਅੱਜ ਜਿਹੜੀ ਹੈ ਅ ਤਕਰਾਰ ਖਤਮ ਹੋਵੇ ਦੈਟ ਇਜ਼ ਮਾਈ ਓਨਲੀ ਪੁਆਇੰਟ ਉਹਦੇ ਵਾਸਤੇ ਅੱਜ ਤੁਸੀਂ ਸਾਫ਼ ਤੌਰ ਤੇ ਕਿਹਾ ਕਿ ਪੰਜਾਬ ਵਾਲੇ ੱਤਕਾ ਨਹੀਂ ਚੱਲਦੇ ਕਿਹਨਾਂ ਪਾਣੀ ਨਹੀਂ ਲਿਆ ਜਾਦਾ ਕੋਈ ਵੀ ਸਟੇਟ ਨਹੀਂ ਚੱਲਦੀ ਸਾ ਪੰਜਾਬੀ ਖਾਸ ਤੌਰ ਤੇ ਸਾਡੀ ਫਿਤਰਤ ਇਸ ਕਿਸਮ ਦੀ ਹੈ ਤੁਸੀਂ ਉਸ ਪਾਰਟੀ ਦੀ ਨੁਮਾਇੰਦੀ ਕਰ ਰਹੇ ਹੋ ਪੰਜਾਬ ਵਿੱਚ ਜਿਹੜੀ ਕੇਂਦਰ ਚ ਹਰਿਆਣਾ ਵੀ ਪਹਿਲਾਂ ਜ਼ਿਕਰ ਹੋ ਗਿਆ ਤੇ ਜੇ ਤੁਹਾਡੇ ਤੇ ਦਬਾਅ ਪड़ਦਾ ਤਾਂ ਜਾਖੜ ਦਾ ਕੀ ਸਟੈਂਡ ਹੈ ਮੇਰਾ ਸਟੈਂਡ ਤਾਂ ਤੁਹਾਡੇ ਸਾਹਮਣੇ ਹੋਰ ਸਟੈਂਡ ਮੇਰੇ ਤੋਂ ਕੀ ਕਰਾਉਂਗੇ ਸਾਬ ਇੱਕ ਮੇਰਾ ਸਟੈਂਡ ਹੈ ਵੀ ਮੈਂ ਮੈਂ ਤੁਹਾਡੇ ਵਿੱਚ ਬੈਠਾ ਸਾਬ ਆਹ ਹੋਰ ਮੇਰੀ ਹੈ ਮੈਂ ਪੰਜਾਬ ਦੇ ਨਾਲ ਖੜਾ ਸਾਬ ਬੀਜੇਪੀ ਦੇਖੋ ਬੀਜੇਪੀ ਪ੍ਰਾਈਮ ਮਿਨਿਸਟਰ ਸਾਬ ਬੇਰੀ ਬਿਲਕੁਲ ਕਲੀਅਰ ਐ ਸਾਬ ਪੰਜਾਬ ਦੇ ਇਤੋਂ ਦੇ ਉੱਤੇ ਪੈਰਾ ਦੇਣਾ ਤੇ ਮੈਂ ਸਮਝਦਾ ਜਿੰਨਾ ਪੰਜਾਬ ਵਾਸਤੇ ਉਹਨਾਂ ਨੇ ਦੇਖੋ ਜੇ ਇੱਕ ਮਿੰਟ ਹੀ ਜੇ ਦਾ ਤਾਂ ਕੋਈ ਇਹ ਸਵਾਲ ਇਹ ਸਵਾਲ ਤਾਂ ਕੀਤਾ ਜਾ ਸਕਦਾ ਸੀ ਇੱਥੇ ਕੋਈ ਨਾ ਬੈਠਾ ਹੁੰਦਾ ਹਾਂ ਸਾਰੇ ਤੁਹਾਡੇ ਸਾਹਮਣੇ ਬੈਠੇ ਆ ਇਹਦਾ ਮਤਲਬ ਕੁਝ ਐਂਡ ਕਰਕੇ ਆਏ ਹਨ ਨਾ ਇਹਦਾ ਮਤਲਬ ਜੇ ਮੈਂ ਥੋੜਾ ਚਲੋ ਬੀਂਗੇ ਹੈਡ ਆਫ ਦਾ ਸਟੇਟ ਮੇਰਾ ਫਰਜ ਬਣਦਾ ਮੈਂ ਜੂਨੀਅਰ ਹ ਸਭ ਤੋਂ ਹਾਲਾਂਕਿ ਚਲੋ ਇਸ ਇਹਨਾਂ ਦੇ ਤਜਰਬੇ ਦਾ ਫਾਇਦਾ ਵੀ ਲਵਾਂਗੇ ਕਿਉਂਕਿ ਪਾਣੀਆਂ ਦਾ ਮਸਲਾ ਕਿਹੜਾ ਅੱਜ ਤੋਂ ਕੱਲ ਤੋਂ ਖੜਾ ਹੋਇਆ ਹੈ ਤਾਂ ਬਹੁਤ ਪੁਰਾਣਾ ਚੱਲ ਰਿਹਾ ਹੈ ਸੋ ਮੈਂ ਇੱਕ ਮਿਕ ਤੁਹਾਨੂੰ ਤੁਸੀਂ ਬਹੁਤ سارے ਸਵਾਲ ਕਰਦੇ ਹੋ ਸਾਨੂੰ ਇੱਕ ਤੁਹਾਨੂੰ ਵੀ ਮੈਂ ਸਜੈਸ਼ਨ ਦੇਣਾ ਚਾਹੁੰਦਾ ਜਦੋਂ ਵੀ ਤੁਸੀਂ ਹੁਣ ਲਿਖੋਗੇ ਜਦ ਜਾਗ ਟੀਵੀ ਤੇ ਡਿਬੇਟਾਂ ਕਰੋਗੇ ਕਿਰਪਾ ਕਰਕੇ ਦੋ ਜਣੇ ਨੂੰ ਲੜਾ ਕੇ ਆਪ ਚੁੱਪ ਨਾ ਕਰ ਜਾਇਆ ਕਰੋ ਠੀਕ ਹੈ ਨਾ ਵੀ ਇਹਨੂੰ ਵੀ ਚੱਲਣ ਦੇ ਇਹਨੂੰ ਵੀ ਚੱਲਣ ਦੇ ਹੈ ਨਾ ਜੇ ਜੇ ਨਾ ਲੜੀਏ ਤੁਸਾਂ ਨੂੰ ਡਿਬੇਟ ਹੀ ਨਹੀਂ ਹੋਈ ਅੱਜ ਤੱਕ ਗੱਲ ਬਣੀ ਸੋ ਉਸ ਉਹਦੀ ਬਜਾਏ ਉਹਦੀ ਬਜਾਏ ਮਤਲਬ ਭਾਵੇਂ ਬਿਠਾਓ ਸਾਰਿਆਂ ਨੂੰ ਰਿਪਰੈਜ਼ੈਂਟੇਟ ਸਾਰੇ ਬਿਠਾਓ ਪਰ ਗੱਲ ਇਸ ਤਰ੍ਹਾਂ ਦੀ ਹੋਵੇ ਕਿ ਜਿਹੜਾ ਜਿਹੜਾ ਪੰਜਾਬੀ ਐਂਕਰ ਵੀ ਹੈ ਨਾ ਉਹ ਵੀ ਪੰਜਾਬ ਦਾ ਹੀ ਪਾਣੀ ਪੀਂਦਾ ਉਹ ਵੀ ਲੱਗੇ ਕਿ ਹਾਂ ਕਿ ਯਾਰ ਆਪਣੇ ਆਪਣੇ ਤੇ ਇੱਕ ਸੰਕਟ ਆਇਆ ਆਪਾਂ ਇਹਨੂੰ ਹੱਲ ਕਰੀਏ ਕੋਈ ਕਿਸੇ ਨੂੰ ਨੀਚੇ ਦਿਖਾਉਣ ਦੀ ਜਿੱਤਨ ਹਾਰਨ ਦੀ ਵਿੱਚ ਕੋਈ ਗੱਲ ਨਹੀਂ ਉਹ ਜਿੱਤਾਂ ਹਾਰਾਂ ਜਿਹੜੀਆਂ ਉਹ ਬਾਅਦ ਚ ਪੋਲੀਟਿਕਲੀ ਵੋਟਾਂ ਵੇਲੇ ਹੋ ਜਾਂਦੀਆਂ ਨੇ ਇੱਕ ਦੂਜੇ ਨਾਲ ਅਸੀਂ ਆ ਬਤੇਰਾ ਤੂ ਤੂ ਮੈਂ ਮੈਂ ਹੋ ਜਾਂਦੀਆਂ ਹਨ ਤਲਕੀਆਂ ਹੋ ਜਾਂਦੀਆਂ ਨੇ ਪਰ ਇਸ ਵੇਲੇ ਤਲਖੀ ਦੀ ਲੋੜ ਨਹੀਂ ਇਸ ਵੇਲੇ ਸਾਰਾ ਜਿਹੜਾ ਤੁਹਾਡੇ ਸਵਾਲ ਵੀ ਇਸ ਤਰ੍ਹਾਂ ਦੇ ਨੇ ਵੀ ਕਦੋਂ ਇਹਦੇ ਨਾਲ ਨਹੀਂ ਇਹ ਨਹੀਂ ਆ ਕਿਉਂ ਬੈਠਾ ਹੈ ਉਹ ਕਦੋਂ ਹਲ ਥੋੜੇ ਜਿਹਾ ਥੋੜੇ ਥੋੜਾ ਖੰਮਰਕ ਮੈਂ ਇੱਕ ਇੱਕ ਮਿੰਟ ਕਲਾਸ ਕਲਾਜੀ ਇੱਕ 1 ਸੈਕਿੰਡ ਮੈਂ ਗੁਰਪਿੰਦਰ ਜੀ ਦਾ ਜਵਾਬ ਦੇ ਦੇ ਇੱਕ ਮਿੰਟ ਪੂਰਾ ਜਵਾਬ ਦੇ ਦੇਣੇ ਹੈ ਕਹ ਰਹੇ ਸੀ ਤੁਹਾਡਾ ਕੀ ਸਟੈਂਡ ਹੋਗਾ ਮੇਰਾ ਸਟੈਂਡ ਤਾਂ ਤੁਹਾਡੇ ਸਾਹਮਣੇ ਰਿਟਾਇਰ ਬੰਦਾ ਕਰੋ ਕੱਟ ਕੇ ਤੁਸੀਂ ਲਿਆ ਕੇ ਬਿਠਾ ਰਖਿਆ ਜਦੋਂ ਪੰਜਾਬ ਦਾ ਮਸਲਾ ਆ ਗਿਆ ਫੇਰਾ ਆ ਬੇਟਾ ਸੁਨੀਲ ਇਹ ਤਾਂ ਉਹ ਤੋਂ ਪਹਿਲਾਂ ਤੁਸੀਂ ਰਿਜ਼ਾਈਨ ਦਿੱਤਾ ਮੈਂ ਮੈਂ ਤਾਂ ਫਿਰ ਪੰਜਾਬ ਕਰਕੇ ਬੈਠਾ ਸਾਹਿਬ ਇਹ ਫਾਇ ਕੈਨ ਬੀ ਆਫ ਐਨੀ ਹੈਲਪ ਸਰ ਸਭ ਤੋਂ ਪਹਿਲਾਂ ਕਲਾਜੀ ਸਚਨ ਤੋਂ ਬਾਅਦ बाप जी ये तो एजेंडा बनेगा ना पर सेशन का सबको भेजा जाएगा उसके बाद सेशन में उस पर डिबेट हो गया और खुला टाइम है कोई टाइम ऐसा नहीं है और सिर्फ पानी के मुद्दे पर है जो भी बोलना चाहता है आज मैं बहुत जल्दी में मीटिंग बुलाई हुई है इसलिए शायद वो उतने डॉक्यूमेंट ना ला पा, ला पाए हूँ अभी इनफ टाइम है कि मंडे को सेशन है तो सभी को बोलने का मौका दिया जाएगा ये भी नहीं है कि उनके दो हैं तो उनको पांच मिनट मिलेंगे नहीं उसपे खुला बोले ਸਭ ਤੋਂ ਜ਼ਿਆਦਾ ਸਟੇਕਹੋਲਡਰ ਕੋਈ ਹੈ ਕਿਸਾਨ ਕਿਸਾਨਾਂ ਨਾਲ ਵੀ ਤੁਸੀਂ ਮੁਲਾਕਾਤ ਕੋਈ ਕਰੋਗੇ ਕੋਈ ਬੜਾ ਕੇ ਉਹਨਾਂ ਨਾਲ ਉਹਨਾਂ ਦਾ ਸਵਾਲ ਮਸ਼ਕਰਾ ਕਿਉਂਕਿ ਸਭ ਤੋਂ ਜ਼ਿਆਦਾ ਫੈਕਟਰ ਅਗਰ ਪੋਜ਼ਿਟਿਵ ਪੈਣਾ ਜਾਂ ਨੈਗਟਿਵ ਪੈਣਾ ਨੁਕਸਾਨ ਲਾਭ ਹੋਣਾ ਤਾਂ ਕਿਸਾਨ ਨੂੰ ਸਟੇਕਹੋਲਡਰ ਸਟੇਕਹੋਲਡਰਜ਼ ਨਾਲ ਗੱਲਬਾਤ ਸਾਡੀ ਸਟੇਕਹੋਲਡਰਜ਼ ਨਾਲ ਗੱਲ ਚੱਲਦੀ ਹੈ ਕਿਸਾਨ ਹੀ ਆ ਸਾਰੇ ਬੈਠੇ ਜਿਹੜੇ ਠੀਕ ਹੈ ਨਾ ਨਹੀਂ ਨਹੀਂ ਸਾਰੇ ਕਿਸਾਨਾਂ ਨੂੰ ਰਿਪਰੈਜ਼ੈਂਟ ਕਰਦੇ ਆਂ ਠੀਕ ਹੈ ਨਾ ਲਗਭਗ ਸਾਰੇ ਕਿਸਾਨਾਂ ਨੂੰ ਰਿਪਰੈਜ਼ੈਂਟ ਕਰਦੇ ਆਂ ਕਿਸੇ ਪੱਧਰ ਤੇ ਸੋ ਕੋਈ ਗੱਲ ਉਹਨਾਂ ਵਾਸਤੇ ਕਰ ਰਹੇ ਆਂ ਔਰ ਪਾਣੀ ਅਸੀਂ ਕਿਹੜਾ ਵੇਚਣਾ ਕਿਸੇ ਨੂੰ ਜੇ ਪਾਣੀ ਨਾਲ ਬਿਜਲੀ ਬਣਦੀ ਉਹ ਵੀ ਕਿਸਾਨਾਂ ਵਾਸਤੇ ਵਰਤੀ ਜਾਂਦੀ ਜੇ ਉਹ ਕੱਸੀਆਂ ਖਾਲਾਂ ਜਾਊਗਾ ਤਾਂ ਵੀ ਕਿਸਾਨਾਂ ਵਾਸਤੇ ਜਾਊਗਾ ਤਾਂ ਕਿਸਾਨਾਂ ਦੀ ਮਸਤੀ ਥੈਂਕ ਯੂ ਬਈ